ਓਕੇ ਓਕੇ ਬਹੁਤ ਖੁਸ਼ੀ ਹੈ ਜੀ ਭਾਜਪਾ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ ਮੋਦੀ ਸਾਹਿਬ ਨੇ ਮੇਰੇ ਤੇ ਵਿਸ਼ਵਾਸ ਕੀਤਾ ਉਹਨਾਂ ਦੇ ਵਿਸ਼ਵਾਸ ਤੇ ਮੈਂ ਖਰਾ ਉਤਰੂੰਗੀ ਉਹਨਾਂ ਦੀ ਮਰਜ਼ੀ ਜੀ ਕਿਸੇ ਨਾ ਕਿਸੇ ਨੇ ਤਾਂ ਲੜਨੀ ਹੈ ਜਰੂਰ ਲੜਨ ਜੀ ਸਦਕੇ ਲੜਨ ਪਰ ਜਿੱਤ ਸਾਡੀ ਹੋਊਗੀ ਜਦੋਂ ਬੰਦੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਜਦੋਂ ਰਾਜ ਪ੍ਰਸ਼ਾਸਨ ਕੀ ਤਿਆਰ ਹੈ ਜਦੋਂ ਭਾਜਪਾ ਜਿੱਤਰੀ ਕੋਈ ਪ੍ਰੋਗਰਾਮ ਹੁੰਦਾ ਹੈ ਵੱਡੇ ਵੱਡੇ ਬੈਰੀਕੇਡ ਲਗਾ ਦਿੰਦੇ ਨੇ ਬੈਰੀਕੇਡ ਵਰਗੇ ਨਹੀਂ ਚੱਲਉਗਾ ਦੇਖੋ ਜੀ ਸਿਕਿਉਰਿਟੀ ਤਾਂ ਹਮੇਸ਼ਾ ਪ੍ਰੋਵਾਈਡ ਕੀਤੀ ਜਾਂਦੀ ਹੈ ਕੈਂਡੀਡੇਟਸ ਨੂੰ ਉਹਦਾ ਉਹਦੇ ਚ ਕੋਈ ਦੋਰ ਨਹੀਂ ਹੈਗੀ ਪਰ ਕੋਈ ਵਿਰੋਧ ਕਰਨ ਆਇਆ ਵੀ ਨਹੀਂ ਤੁਸੀਂ ਦੇਖਿਆ ਹੋਣਾ ਕਿ ਕੌਣ ਵਿਰੋਧ ਕਰਨ ਆਇਆ ਮੇਰਾ ਬਾਹਰ ਕੋਈ ਆਇਆ ਜਿਹੜੀਆਂ ਕੇਂਦਰ ਦੀਆਂ ਪ੍ਰਾਪਤੀਆਂ ਗਿਣਾ ਰਹੇ ਹਾਂ ਹਰਸਨਤ ਜੀ ਕਹਿ ਰਹੇ ਇਸ ਪਿਛਲੇ ਸਮੇਂ ਵੀ ਮੈਂ ਲੈ ਕੇ ਆਂਦੀ ਹਾਂ ਸਾਰੀਆਂ ਇਹ ਯੂਨੀਵਰਸਿਟੀ ਦੀ ਗੱਲ ਹੋਵੇ ਚਾਹੇ ਇਸ ਦੀ ਗੱਲ ਹੈ ਦੇਖੋ ਜਿੰਨਾਂ ਸਟੇਟਾਂ ਦੇ ਵਿੱਚ ਮੈਡਮ ਹਰਸਿਮਰਤ ਨਹੀਂ ਸੀਗੇ ਏਮਜ਼ ਉੱਥੇ ਵੀ ਬਣੇ ਆ 23 ਸਟੇਟਾਂ ਦੇ ਵਿੱਚ ਦੋ-ਦੋ ਵੀ ਬਣੇ ਆ ਸੈਂਟਰਲ ਯੂਨੀਵਰਸਿਟੀ ਜਿਹੜੀ ਹੈਗੀ ਆ ਭਾਜੀਪੀ ਨੇ ਬਣਾਈ ਆ ਸਾਰੀਆਂ ਸੜਕਾਂ ਐਕਸਪ੍ਰੈਸਵੇ ਇਹ ਨਹੀਂ ਹੈਗਾ ਕੱਲੇ ਪੰਜਾਬ 'ਚ ਬਣੀਆਂ ਉਹ ਤਾਂ ਕਹਿ ਸਕਦੇ ਆ ਜੇ ਸਿਰਫ ਪੰਜਾਬ 'ਚ ਬਣੀਆਂ ਹੁਣ ਪੂਰੇ ਇੰਡੀਆ ਦੇ ਵਿੱਚ ਐਕਸਪ੍ਰੈਸਵੇ ਬਣ ਰਹੇ ਆ ਹਾਈਵੇ ਬਣ ਰਹੇ ਆ ਯੂਪੀ ਦੀ ਡਿਵੈਲਪਮੈਂਟ ਆਪਣੇ ਨਾਲੋਂ ਵੀ ਜ਼ਿਆਦਾ ਹੋ ਰਹੀ ਹੈ ਜਿੱਥੇ ਡਬਲ ਇੰਜਨ ਦੀ ਸਰਕਾਰ ਹੈ ਸੋ ਹੁਣ ਸਟੇਟ ਨੂੰ ਡਬਲ ਇੰਜਨ ਦੀ ਸਰਕਾਰ ਦੀ ਲੋੜ ਹੈ ਨਾ ਕਿ ਸਿੱਧੇ ਤੌਰ ਤੇ ਕਿਸੇ ਨਾਲ ਅਲਾਈਅੰਸ ਕਰਕੇ ਉਹਨ ਕਯੋ ਦੀ ਲੋੜ ਪੈਗੀ ਤੁਹਾਨੂੰ ਉਹਨਾਂ ਦੇ ਜਾਂ ਅੱਡੇ ਪ੍ਰਚਾਰ ਨਾਲ ਸਭ ਜੇਗਾ ਕੋਈ ਵੀ ਜਿਹੜਾ ਉਮੀਦਵਾਰ ਹੁੰਦਾ ਜੀ ਉਹ ਇਸੇ ਆਸ ਨਾਲ ਖੜਾ ਹੁੰਦਾ ਹੈ ਕਿ ਮੈਨੂੰ ਹਲਕੇ ਦੇ ਵਿੱਚੋਂ ਵੋਟਾਂ ਵੀ ਪੈਣਗੀਆਂ ਲੋਕ ਮੇਰੀ ਸਪੋਰਟ ਕਰਨਗੇ ਸੋ ਮੈਂ ਕਿਉਂ ਨਹੀਂ ਇਹ ਉਮੀਦ ਕਰੂੰਗੀ ਕਿ ਮੇਰੇ ਫਾਦਰ ਇਨ ਲਾ ਮੇਰੀ ਸਪੋਰਟ ਕਰਨਗੇ ਉਮੀਦ ਨਾਲ ਹੀ ਉਮੀਦਵਾਰ ਮੈਦਾਨ ਚ ਆਉਂਦਾ ਹੈ ਉਹਨਾਂ ਤੋਂ ਕੁਐਸਚਨ ਕਰੋ ਕਿੱਥੇ ਖੜੇ ਨੇ